ਅੱਜ ਅਸੀਂ ਮੌਜੂਦ ਹਾਂ ਸ਼੍ਰੀ ਸਤਿਗੁਰੂ ਪ੍ਰਤਾਪ ਸਿੰਘ ਆਊਟਡੋਰ ਸਟੇਡੀਅਮ ਸ਼੍ਰੀ ਜੀਵਨ ਨਗਰ। ਨੈਸ਼ਨਲ ਗੋਲਡ ਮੈਡਲਿਸਟ ਯੁਵਰਾਜ ਸਿੰਘ ਅਤੇ ਨਵਰਾਜ ਸਿੰਘ ਦੋ ਭਰਾ ਜਿਹੜੇ ਕਿ ਸੰਤ ਨਗਰ ਦੇ ਸਰਪੰਚ ਸਾਹਿਬ ਇੰਦਰਪ੍ਰੀਤ ਕੌਰ ਵਾਈਫ ਆਫ ਦਲ ਸਿੰਘ ਸਰਪੰਚ, ਜਿਨ੍ਹਾਂ ਦੇ ਦੋ ਬੇਟੇ ਨੇ ਔਰ ਉਹ ਜਿਹੜੇ ਕਿ ਲਗਾਤਾਰ ਕਾਫੀ ਟਾਈਮ ਤੋਂ ਗਰਾਊਂਡ ਦੇ ਨਾਲ ਟੱਚ ਨੇ ਔਰ ਗਰਾਊਂਡ ਦੇ ਵਿੱਚ ਤੇ ਅਨੇਕਾਂ ਹੀ ਪ੍ਰਕਾਰ ਦੇ ਇਹਨਾਂ ਨੇ ਪਹਿਲਾਂ ਵੀ ਮੈਡਲ ਜਿੱਤੇ ਹੋਏ ਨੇ ਔਰ ਇਸ ਵਾਰ ਜੋ ਪੂਰੇ ਹਰਿਆਣੇ ਦੀ ਹਰਿਆਣੇ ਦੀ ਟੀਮ ਦੇ ਵੱਲੋਂ ਖੇਡ ਕੇ ਇਹਨਾਂ ਨੇ ਜਿਹੜਾ ਇੱਕ ਗੋਲਡ ਮੈਡਲਿਸਟ ਜਿੱਤ ਕੇ ਲਿਆਏ ਨੇ। ਔਰ ਅੱਜ ਇਹਨਾਂ ਨੂੰ ਇਹਨਾਂ ਦੇ ਜਿਹੜੇ ਸੀਨੀਅਰ ਪਲੇਅਰ ਹਰਵਿੰਦਰ ਸਿੰਘ ਔਰ ਕੋਚ ਗੁਰਮੇਜ ਸਿੰਘ, ਕੋਚ ਹੀਰਾ ਸਿੰਘ, ਹੋਰ ਵੀ ਸੀਨੀਅਰ ਪਲੇਅਰ ਸੇਵਾ ਸਿੰਘ ਜੀ, ਕਾਫੀ ਹੋਰ ਵੀ ਪਿੰਡ ਦੇ ਜਿਹੜੇ ਨਾਮੀ ਸੱਜਣ ਪਹੁੰਚ ਕੇ ਇਹਨਾਂ ਨੂੰ ਮਾਣ ਸਨਮਾਨ ਕੀਤਾ ਹੈ। ਤੇ ਸਾਥੀ, ਜਦੋਂ ਇਸ ਤਰੀਕੇ ਦਾ ਮਾਣ ਸਨਮਾਨ ਬੱਚੇ ਨੂੰ ਮਿਲਦਾ ਤੇ ਉਹਦੀ ਜਿਹੜੀ ਖੁਸ਼ੀ ਨੂੰ ਹੋਰ ਚਾਰ ਚੰਦ ਲੱਗ ਜਾਂਦੇ ਆ। ਜਿੱਥੇ ਉਹ ਇੱਥੇ ਅੱਜ ਉਹਨਾਂ ਦੇ ਮਾਤਾ ਪਿਤਾ ਵੀ ਪਹੁੰਚੇ ਨੇ ਔਰ ਸੀਨੀਅਰ ਕੋਚ ਵੀ ਪਹੁੰਚੇ ਨੇ। ਤੇ ਸਾਥੀਓ, ਕਰਦੇ ਹਾਂ ਗੱਲਬਾਤ ਇਹਨਾਂ ਦੇ ਨਾਲ ਕਿ ਗੋਲਡ ਮੈਡਲਿਸਟ ਲਿਆਉਣ ਪਿੱਛੇ ਕਿੰਨੀ ਮਿਹਨਤ ਕਰਨੀ ਪਈ, ਕਿੰਨੇ ਟਾਈਮ ਦਾ ਜਿਹੜਾ ਇਹਨਾਂ ਦਾ ਇਹ ਸੰਘਰਸ਼ ਸੀ, ਤੇ ਕਰਦੇ ਹਾਂ ਗੱਲਬਾਤ। ਤੁਸੀਂ ਸਾਡੇ ਨਾਲ ਬਣੇ ਰਿਹਾ ਜੀ।
ਇਹਦੇ ਵਿੱਚ ਬਹੁਤ ਵਧੀਆ ਖੁਸ਼ੀ ਸਾਨੂੰ ਇਸ ਚੀਜ਼ ਦੀ ਕਿ ਸਾਡੇ ਲੜਕੇ ਜਿਹੜੇ ਸੈਂਟਰ ਦੇ ਟ੍ਰੇਨਿੰਗ ਨੇ, ਸਟੂਡੈਂਟ ਨੇ, ਉਹ ਨੈਸ਼ਨਲ ਦੇ ਵਿੱਚ ਮੈਡਲ ਲੈ ਕੇ ਆਏ ਨੇ, ਗੋਲਡ ਮੈਡਲ ਮਿਲਿਆ ਹੈ। ਹਰਿਆਣਾ ਸਟੇਟ ਨੂੰ ਰਿਪਰੈਜ਼ੈਂਟ ਕੀਤਾ ਸੀ ਤੇ ਹਰਿਆਣਾ ਸਟੇਟ ਨੇ ਜੂਨੀਅਰ ਨੈਸ਼ਨਲ ਜਲੰਧਰ ਵਿੱਚ ਆ ਪਿਛਲੇ ਹਫਤੇ ਖਤਮ ਹੋਈ ਹੈ, ਉਹਦੇ ਵਿੱਚ ਇਹਨਾਂ ਨੇ ਸਾਡੇ ਦੋ ਬੱਚੇ ਆ, ਨਵਰਾਜ ਤੇ ਯੁਵਰਾਜ, ਇਹਨਾਂ ਨੇ ਹਰਿਆਣਾ ਵੱਲੋਂ ਭਾਗ ਲਿਆ ਸੀ, ਜਿਹਦੇ ਵਿੱਚ ਇਸ ਇਹਨਾਂ ਦੋਵਾਂ ਨੇ ਗੋਲਡ ਮੈਡਲ ਮਿਲਿਆ ਇਹਨਾਂ ਨੂੰ, ਵਿਨਰ ਯਾਨੀ ਕਿ ਮਿਲਿਆ, ਜੇ ਹਰਿਆਣਾ ਸਟੇਟ ਜਿਹੜੀ ਉਹ ਚੈਂਪੀਅਨ ਹੋਈ ਹੈ। ਤੇ ਇੱਕ ਸਾਡੇ ਲਈ ਇੱਕ ਬਹੁਤ ਖੁਸ਼ੀ ਦਾ ਮੌ- ਆਪਣਾ ਇਹ ਟਾਈਮ ਹੈ। ਤੇ ਮੈਂ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜੇ ਸਾਡੇ ਇਹਨਾਂ ਦੇ ਮਾਤਾ ਪਿਤਾ ਨੇ, ਸਰਦਾਰ ਦਲ ਸਿੰਘ ਜੀ, ਉਹਨਾਂ ਦੇ ਮਾਤਾ ਜੀ ਪ੍ਰੀਤਿੰਦਰ ਕੌਰ ਜੀ, ਤੇ ਇਹ ਇੱਕ ਸਾਡੇ ਲਈ ਇੱਕ ਮਹਾਨ ਸ਼ਖਸੀਅਤ ਵੀ ਨੇ ਸਾਡੇ ਇਸ ਪਿੰਡ ਦੇ, ਤੇ ਇਹਨਾਂ ਨੇ ਜੋ ਇਹਨਾਂ ਕੋਲੇ ਜ਼ਿੰਮੇਵਾਰੀ ਮਿਲੀ ਇਹਨਾਂ ਨੂੰ, ਉਹ ਬਹੁਤ ਵਧੀਆ ਨਿਭਾ ਰਹੇ ਨੇ ਤੇ ਇਹ ਆਪਣੇ ਬੱਚਿਆਂ ਦਾ ਵੀ ਬਹੁਤ ਵਧੀਆ ਧਿਆਨ ਰੱਖ ਰਹੇ ਨੇ ਤੇ ਜਿਹਦੇ ਕਰਕੇ ਇਹਨਾਂ ਦੇ ਬੱਚੇ ਜਿਹੜੇ ਨੇ ਉਹ ਇਸ ਮੁਕਾਮ ਤੇ ਪਹੁੰਚੇ ਨੇ। ਤੇ ਇਹ ਇੱਕ ਅਸੀਂ ਅੱਗੋਂ ਉਮੀਦ ਇਹੀ ਕਰਦੇ ਹਾਂ ਕਿ ਇਕੱਲਾ ਨੈਸ਼ਨਲ ਨਹੀਂ, ਮੈਂ ਇਹ ਉਮੀਦ ਰੱਖਦਾ ਵਾਂ ਕਿ ਇਹ ਅੱਗੇ ਅੱਗੇ ਆਪਣੇ ਸਾਡੇ ਜਿਹੜਾ ਦੇਸ਼ ਨੂੰ ਰਿਪਰੈਜ਼ੈਂਟ ਕਰਨ, ਹਰਿਆਣਾ ਨੂੰ ਤਾਂ ਕੀਤਾ ਹੀ ਹੈ, ਲੇਕਿਨ ਦੇਸ਼ ਨੂੰ, ਸਾਡੇ ਇੰਡੀਆ ਨੂੰ ਰਿਪਰੈਜ਼ੈਂਟ ਕਰਨਾ, ਜਿਵੇਂ ਕਿ ਓਲੰਪਿਕ 'ਚ, ਵਰਲਡ ਕੱਪ 'ਚ, ਏਸ਼ੀਅਨ ਗੇਮ ਹੁੰਦੀਆਂ, ਸਾਡੇ ਮੇਜਰ ਕੰਪੀਟੀਸ਼ਨ ਨੇ, ਉਹਨਾਂ ਵਿੱਚ ਵੀ ਜਦੋਂ ਭਾਗ ਭਾਗ ਲੈ ਕੇ ਭਾਗ ਲੈਣਗੇ ਤੇ ਇੱਕ ਸਾਡੇ ਲਈ ਬਹੁਤ ਮਾਣ ਤੇ ਸਾਨੂੰ ਖੁਸ਼ੀ ਹੋਵੇਗੀ।
ਹਾਂਜੀ।
ਵੇਖੋ ਜੀ, ਬੜੀ ਅੱਜ ਬਹੁਤ ਜ਼ਿਆਦਾ ਖੁਸ਼ੀ ਹੋਈ ਏ। ਇਹ ਨਾ ਜਿਹੜਾ ਇਹ ਪਰਿਵਾਰ ਹੈ ਨਾ ਕਿਲੇ ਵਾਲਿਆਂ ਦਾ, ਜਿਹੜੇ ਇਹਨਾਂ ਦੇ ਦਾਦਾ ਜੀ ਸਨ ਨਾ, ਜਦੋਂ ਉਹ ਵੀ ਕਿਤੇ ਗਰਾਊਂਡ 'ਚ ਆਉਂਦੇ ਹਨ, ਸ਼ੇਰ ਸੀ ਉਹ ਵੀ।
ਜੀ।
ਕਬੱਡੀ ਦੇ ਵਿੱਚ ਉਹਨੇ ਵੱਡਿਆਂ ਵੱਡਿਆਂ ਦੇ ਦਮ ਤੋੜੇ ਨੇ ਤੇ ਉਹੋ ਹੀ ਖੂਨ ਇਹਨਾਂ ਦੇ ਵਿੱਚ ਕਾਕਿਆਂ 'ਚ ਆ ਗਿਆ। ਇਹ ਵੀ ਅੱਜ ਸਾਨੂੰ ਉਹ ਵੀਰ ਦੀ ਯਾਦ ਕਰਾਈ ਇਹਨਾਂ ਨੇ। ਹਾਂਜੀ, ਤੇ ਅਸੀਂ ਇਹੀ ਹੱਥ ਜੋੜਨੇ ਆ, ਸਤਿਗੁਰੂ ਦੇ ਸਿੰਘ ਦੀ ਮਹਾਨ ਕਿਰਪਾ ਤੇ ਉਹਨਾਂ ਦੀ ਏ ਜਿਨ੍ਹਾਂ ਨੇ ਇੰਨੀ ਆ ਫੁਲਵਾੜੀ ਜਿਹੜੀ ਖੇੜੀ ਏ, ਉਹਨਾਂ ਦੀ ਕਿਰਪਾ ਨਾਲ ਹੀ ਹੈ ਸਾਰਾ ਕੁਝ।
ਜੀ। ਜੀ।
ਇਹਨਾਂ ਦੇ ਉੱਤੇ ਸਭ ਤੋਂ ਖੁਸ਼ੀ ਦੀ ਤੇ ਗੱਲ ਇਹ ਵੀ ਜਿਹੜੇ ਗੁਰਸਿੱਖ ਵਾਲਾ ਸਰਦਾਰੀ ਰੂਪ ਇਹਨਾਂ ਦਾ ਤੇ ਇਹਦੇ ਵਿੱਚ ਹੀ ਰਹਿਣਗੇ ਤੇ ਸਤਿਗੁਰ ਦੀਆਂ ਖੁਸ਼ੀਆਂ ਨਾਲ, ਜਿਵੇਂ ਹੀਰਾ ਸਿੰਘ ਕੋਚ ਨੇ ਗੱਲ ਦੱਸੀ ਹੈ ਨਾ, ਮੈਂ ਨਾ ਵਰਲਡ ਦੇ ਵਿੱਚ ਤੇ ਇਹਨਾਂ ਨੂੰ ਪਰਵਾਹ ਹੀ ਨਹੀਂ ਕਿਸੇ ਗੱਲ ਦੀ।
ਜੀ। ਜੀ ਜੀ ਜੀ।
ਧੰਨਵਾਦ।
ਹਾਂਜੀ ਕੋਚ ਸਾਹਿਬ, ਤੁਸੀਂ ਵੀ ਲੰਮੇ ਸਮੇਂ ਤੋਂ ਖੇਡਦੇ ਰਹੇ ਹੋ, ਅੱਜ ਅੱਜ ਬੱਚਿਆਂ ਨੂੰ।
ਮੈਂ ਤੁਹਾਨੂੰ ਇਹਨਾਂ ਦੀ ਬਚਪਨ ਦੀ ਗੱਲ ਕਰਨ ਲੱਗਾ, ਨਵਰਾਜ ਤੇ ਯੁਵਰਾਜ ਦੀ। ਇਹ ਬਿਲਕੁਲ ਛੋਟੇ ਸਨ, ਉਹਨਾਂ ਦੇ ਦਸ ਦਸ ਨੌ ਦਸ ਸਾਲ ਦੇ। ਮੈਂ ਇੱਥੋਂ ਗਰਾਊਂਡ 'ਚੋਂ ਜਾਣਾ ਜਦੋਂ ਤੇ ਇਹਨਾਂ ਦੇ ਘਰ ਦੇ ਅੱਗੋਂ ਦੀ ਮੈਂ ਲੰਘਣਾ ਤੇ ਇਹਨਾਂ ਨੇ ਨਾ ਬੈਗ ਪਿੱਛੇ ਪਾਏ ਹੋਣੇ ਤੇ ਸਕੂਲ ਦੀ ਵੈਨ ਵਾਸਤੇ ਵੇਟ ਕਰਦੇ ਹੋਣਾ। ਉਦੋਂ ਇਹ ਕਲੀਨ ਸ਼ੇਵ ਸਨ। ਮੈਂ ਨਾ ਇੱਕ ਦਿਨ ਮੇਰੇ ਮਨ ਚ ਆਈ, ਯਾਰ ਆਪਾਂ ਨਾਮਧਾਰੀ ਕਮਿਊਨਿਟੀ ਤੋਂ ਬਿਲੋਂਗ ਕਰਦੇ ਆ ਤੇ ਆਪਾਂ ਪਰਿਵਾਰ ਨੂੰ ਮਿਲੀਏ। ਇਹਨਾਂ ਦੀ ਦਾਦੀ ਨੂੰ ਮੈਂ ਮਿਲਿਆ, ਮੇਰੇ ਭਾਬੀ ਜੀ ਲੱਗਦੇ ਆ। ਮੈਂ ਜਾ ਕੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ ਤੇ ਇਹਨਾਂ ਦੇ ਘਰੇ ਨਾ ਗੁਰੂ ਗੋਬਿੰਦ ਸਿੰਘ ਦੀ ਵੱਡੀ ਸਾਰੀ ਤਸਵੀਰ ਲੱਗੀ ਸੀ ਦੀਵਾਰ ਦੇ ਨਾਲ, ਤੇ ਮੈਂ ਇਹਨਾਂ ਨੂੰ ਉਧਰ ਸ਼ਾਇਦ ਛੁੱਟੀ ਸੀਗੀ ਤੇ ਮੈਂ ਇਹਨਾਂ ਦੋਵਾਂ ਨੂੰ ਫੜ ਕੇ ਤੇ ਫੋਟੋ ਵੱਲ ਲੈ ਗਿਆ, ਗੁਰੂ ਗੋਬਿੰਦ ਸਿੰਘ ਦੀ ਫੋਟੋ ਵੱਲ। ਮੈਂ ਕਿਹਾ ਜੀ ਆਹ ਗੁਰੂ ਗੋਬਿੰਦ ਸਿੰਘ ਦੀ ਫੋਟੋ ਵੇਖੋ ਤੇ ਆਪਾਂ ਨਾਮਧਾਰੀ ਆ, ਫਿਰ ਸਿੱਖ ਆ, ਸਿੱਖ ਕਮਿਊਨਿਟੀ ਤੋਂ ਬਿਲੋਂਗ ਕਰਦੇ ਆ, ਨਾਮਧਾਰੀ ਕਮਿਊਨਿਟੀ ਤੋਂ ਬਿਲੋਂਗ ਕਰਦੇ ਆ। ਆਪਣਾ ਪਿਛਲਾ ਪਰਿਵਾਰ ਹੈ ਨਾ ਜਿਹੜਾ, ਇਹ ਬਹੁਤ ਨਾਮਧਾਰੀ ਗਹਿਰਾ ਪਰਿਵਾਰ ਆ। ਸੰਤ ਗੁਲਾਬ ਸਿੰਘ ਜੀ ਜਿਹੜੇ ਇਹਨਾਂ ਦੇ ਦਾਦਾ ਦੇ ਨਾਨਾ ਪੜਨਾਨਾ ਸਨ।
ਪੜਨਾਨਿਆਂ ਦੇ ਥਾਂ ਤੇ।
ਮੈਂ ਉਹ ਗੱਲਾਂ ਇਹਨਾਂ ਨਾਲ ਕੀਤੀਆਂ ਕਿਉਂਕਿ ਜਿਹੜਾ ਇਹਨਾਂ ਦਾ ਦਾਦਾ ਜੀ ਲੱਗਦਾ ਸੀ ਸਾਡਾ ਦੋਸਤ ਮਿੱਤਰ ਗੁਰਨਾਮ ਸਿੰਘ, ਦਲ ਸਿੰਘ ਦਾ ਚਾਚਾ ਸੀ, ਉਹਦੇ ਨਾਲ ਮੈਂ ਕਾਫੀ ਪਲ ਗੁਜ਼ਾਰੇ ਨੇ। ਮੇਰਾ ਰੂਮਮੇਟ ਸੀ, ਅਸੀਂ ਭੈਣੀ ਸਾਹਿਬ ਇਕੱਠੇ ਹਾਕੀ ਖੇਡੇ ਆ।
ਤੇ ਸੋ ਮੈਂ ਉਮੀਦ ਰੱਖਦਾ ਵਾਂ ਇਹ ਜਿਹੜੇ ਦੋਨੋਂ ਭਰਾ ਨੇ, ਟਵਿੰਸ ਨੇ, ਜਦੋਂ ਇਹਨਾਂ ਨੂੰ ਮੈਂ ਮਿਲਦਾ ਕਿਤੇ ਮੈਨੂੰ ਬਾਜ਼ਾਰ 'ਚ ਵੇਖ ਲੈਂਦੇ ਨੇ ਤੇ ਮੇਰੇ ਕੋਲ ਖਲੋ ਜਾਂਦੇ ਨੇ ਆਣ ਕੇ, ਹੈਲੋ ਹਾਏ ਹੁੰਦੀ ਹੈ। ਤੇ ਮੈਂ ਇਹਨਾਂ ਨੂੰ ਇਹ ਹੀ ਕਹਿਣਾ, ਪੁੱਤ ਖੱਬੇ ਸੱਜੇ ਨਹੀਂ ਵੇਖਣਾ, ਆਪਣਾ ਟਾਰਗੇਟ ਲੈ ਕੇ ਚੱਲੋ। ਘਰੋਂ ਨਿਕਲਦੇ ਜੇ ਬੇਟਾਈਮੇ ਨਾ ਹੋਇਆ ਕਰੋ। ਤੁਹਾਡੇ ਪਰਿਵਾਰ ਨੂੰ, ਤੁਹਾਡੀ ਮੰਮੀ ਨੂੰ, ਤੁਹਾਡੇ ਡੈਡੀ ਨੂੰ ਇਹ ਨਾ ਹੋਵੇ ਕਿ ਸਾਡੇ ਬੱਚੇ ਹਨੇਰਾ ਹੋ ਗਿਆ ਘਰੇ ਨਹੀਂ ਪਹੁੰਚੇ। ਜਦੋਂ ਗਰਾਊਂਡ 'ਚ ਆਉਂਦੇ ਜੇ ਸਿੱਧੇ ਪਹਿਲੋਂ ਘਰੇ ਰਿਪੋਰਟ ਕਰੋ, ਜਾ ਕੇ ਨਹਾ ਧੋ ਕੇ ਜਿਹੜਾ ਕੁਝ ਖਾਣਾ ਪੀਣਾ ਖਾ ਕੇ, ਉਸ ਤੋਂ ਬਾਅਦ ਜੇ ਤੁਹਾਨੂੰ ਘਰ ਦੇ ਕੁਝ ਕਹਿੰਦੇ ਨੇ ਬੇਟਾ ਆਹ ਕੰਮ ਕਰਕੇ ਆ ਤਾਂ ਉਹ ਕਰ, ਟਾਈਮ ਟੂ ਟਾਈਮ ਘਰੇ ਜਾਇਆ ਕਰੋ।
ਧੰਨਵਾਦ ਜੀ।
ਸੋ ਜਿੱਥੇ ਵੀ ਮਿਲਦੇ ਨੇ ਅਸੀਂ ਤੇ ਇਹਨਾਂ ਨੂੰ ਵਧੀਆ ਗਾਈਡ ਕਰਦੇ ਹਾਂ। ਬਟ ਇਹ ਜਿਹੜਾ ਹੁਣ ਇਹਨਾਂ ਨੇ ਇੱਕ ਬਹੁਤ ਵੱਡਾ ਕਰਿਸ਼ਮਾ ਕੀਤਾ ਦੋਵਾਂ ਭਰਾਵਾਂ ਨੇ, ਨਵਰਾਜ ਤੇ ਯੁਵਰਾਜ। ਪਹਿਲੀ ਗੱਲ ਤਾਂ ਮੈਨੂੰ ਇਹਨਾਂ ਦਾ ਅਜੇ ਵੀ ਭੁਲੇਖਾ ਲੱਗਦਾ ਰਹਿੰਦਾ, ਮੈਨੂੰ ਇਹ ਨਹੀਂ ਪਤਾ ਲੱਗਦਾ ਇਹਨਾਂ 'ਚ ਨਵਰਾਜ ਕਿਹੜਾ ਤੇ ਯੁਵਰਾਜ ਕਿਹੜਾ। ਮੈਂ ਇਹਨਾਂ ਨੂੰ ਆਪ ਪੁੱਛਦਾ ਵਾਂ। ਮੇਰਾ ਬੇਟਾ ਵੀ ਇਹਨਾਂ ਨਾਲ ਹਾਕੀ ਖੇਡਦਾ, ਪਰ ਉਹ ਇੱਥੇ ਨਹੀਂ ਹੈਗਾ। ਮੈਂ ਬਹੁਤ ਜ਼ਿਆਦਾ ਸਾਨੂੰ ਖੁਸ਼ੀ ਏ ਕਿ ਇਹ ਕਿਲੇ ਵਾਲੇ ਪਰਿਵਾਰ ਦੇ ਵਿੱਚੋਂ ਦੋ ਸੂਰਮੇ, ਪਹਿਲੋਂ ਤਾਂ ਇਹਨਾਂ ਦੇ ਦਾਦਾ ਜੀ ਜਿਹੜੇ ਜਿੰਨਾ ਭਾਜੀ ਨੇ ਦੱਸਿਆ ਵੀ ਕਬੱਡੀ ਦੇ ਬਹੁਤ ਜ਼ਿਆਦਾ ਚੰਗੇ ਪਲੇਅਰ ਸਨ, ਚੰਗਾ ਚੰਗਾ ਉਹਨਾਂ ਦਾ ਕੱਦ ਕਾਠ ਸੀ। ਮੈਂ ਆਪ ਉਹਨਾਂ ਨੂੰ ਵੇਖਿਆ ਖੇਡਦਿਆਂ ਨੂੰ ਕਬੱਡੀ। ਤੇ ਆਉਣ ਵਾਲੇ ਟਾਈਮ 'ਚ ਮੈਂ ਉਮੀਦ ਰੱਖਦਾ ਵੀ ਵਧੀਆ ਵਧੀਆ ਜਿਵੇਂ ਨੈਸ਼ਨਲ ਦੀਆਂ ਗੇਮਾਂ ਜਿਹੜੀਆਂ ਕਾਮਨਵੈਲਥ ਗੇਮ, ਏਸ਼ੀਅਨ ਗੇਮਾਂ, ਏਸ਼ੀਆ ਕੱਪ, ਓਲੰਪਿਕ, ਇਸ ਲੈਵਲ ਦੀ ਜਦੋਂ ਆਪਾਂ ਸੋਚ ਰੱਖਾਂਗੇ ਨਾ ਤੇ ਫਿਰ ਛੋਟੀਆਂ ਜਿਹੜੀਆਂ ਗੇਮਾਂ ਨੇ ਉਹ ਆਪੇ ਹੀ ਪੈਰਾਂ 'ਚ ਡਿੱਗ ਪੈਂਦੀਆਂ। ਉਹਦੇ 'ਚ ਸ਼ਰਤ ਇਹ ਕਿ ਬੱਚੇ ਜਿਹੜੇ ਨੇ ਆਪਣਾ ਕਰੈਕਟਰ, ਡਿਸਿਪਲਨ, ਕੋਚ ਦੀ ਗੱਲ ਮੰਨਣੀ। ਜਿੱਥੇ ਕਰੈਕਟਰ ਦੀ ਜਾਂ ਡਿਸਿਪਲਨ ਦੀ ਗੱਲ ਆਏ, ਜਿੱਥੇ ਡਿਸਿਪਲਨ ਦੀ ਗੱਲ ਆ ਜੀ, ਉਹਦੇ ਸਾਰਾ ਕੁਝ ਹੀ ਆ ਜਾਂਦਾ।
ਧੰਨਵਾਦ ਜੀ, ਬਹੁਤ ਬਹੁਤ
ਤੇ ਇਹ ਕਰਕੇ ਮੈਂ ਬਹੁਤ ਉਮੀਦ ਰੱਖਦਾ ਕਿ ਆਉਣ ਵਾਲੇ ਟਾਈਮ 'ਚ ਬਹੁਤ ਵਧੀਆ ਪਲੇਅਰ ਬਣਨਗੇ।
ਧੰਨਵਾਦ ਜੀ। ਸਰਪੰਚ ਸਾਹਿਬ, ਮਾਤਾ ਪਿਤਾ।
ਹਰ ਇੱਕ ਮਾਂ ਪਿਓ ਨੂੰ ਇਹ ਹੁੰਦਾ ਵੀ ਸਾਡੇ ਬੱਚੇ ਬੁਲੰਦੀਆਂ ਨੂੰ ਛੂਹਣ ਤੇ ਆਪਣੇ ਦੇਸ਼ ਦਾ, ਆਪਣੇ ਪਿੰਡ ਦਾ ਨਾਂ ਰੋਸ਼ਨ ਕਰਨ। ਤੇ ਇਹ ਜਿਹੜਾ ਗਰਾਊਂਡ ਹੈ, ਇਹ ਸ੍ਰੀ ਸਤਿਗੁਰ ਜਗਜੀਤ ਸਿੰਘ ਜੀ, ਸਤਿਗੁਰ ਉਦੇ ਸਿੰਘ ਜੀ ਦੀ ਕਿਰਪਾ ਦੇ ਨਾਲ ਇਹ ਬੱਚੇ ਖੇਡਦੇ ਨੇ। ਇਸੇ ਗਰਾਊਂਡ ਦੇ ਵਿੱਚ ਹੀ ਨਵਰਾਜ ਯੁਵਰਾਜ ਖੇਡਦੇ ਰਹੇ ਤੇ ਇਹ ਕੋਚਿਸ ਇਹਨਾਂ ਨੇ ਸਾਰਿਆਂ ਨੇ ਤਿਆਰੀ ਕੀਤੀ, ਕਰਵਾਈ ਤੇ ਉਸ ਤੋਂ ਬਾਅਦ ਬੱਚਿਆਂ ਨੇ ਮਿਹਨਤ ਕੀਤੀ ਤੇ ਸਟੇਟ ਦੇ ਵਿੱਚੋਂ ਇਹਨਾਂ ਨੇ ਗੋਲਡ ਮੈਡਲ ਜਿੱਤਿਆ। ਬੜੀ ਖੁਸ਼ੀ ਹੁੰਦੀ ਹੈ ਤੇ ਅਸੀਂ ਤੇ ਇਹੀ ਦੁਆ ਕਰਦੇ ਹਾਂ ਕਿ ਸਾਡੇ ਬੱਚੇ ਸਾਡੇ ਇਲਾਕੇ ਦਾ, ਸਾਡੇ ਦੇਸ਼ ਦਾ ਨਾਂ ਰੋਸ਼ਨ ਕਰਨ ਤੇ ਹੋਰ ਵੀ ਜਿਹੜੇ ਬੱਚੇ ਤਿਆਰੀ ਕਰਨ ਡਏ ਨੇ, ਗੇਮ ਦੇ ਨਾਲ ਜੁੜੇ ਨੇ, ਉਹਨਾਂ ਲਈ ਵੀ ਇਹੀ ਕਾਮਨਾ ਕਰਦੇ ਹਾਂ ਕਿ ਉਹ ਵੀ ਚੰਗੀ ਗੇਮ ਖੇਡ ਕੇ ਆਪਣਾ ਮਾਂ ਪਿਓ ਦਾ, ਆਪਣੇ ਇਲਾਕੇ ਦਾ, ਦੇਸ਼ ਦਾ ਨਾਂ ਰੋਸ਼ਨ ਕਰਨ।
ਧੰਨਵਾਦ ਜੀ।
ਹਾਂਜੀ।
ਹਾਂਜੀ, ਆਪਣਾ ਨਵਰਾਜ ਕਿ ਯੁਵਰਾਜ?
ਯੁਵਰਾਜ।
ਹਾਂ ਯੁਵਰਾਜ ਜੀ, ਅੱਜ ਮਾਤਾ ਪਿਤਾ ਵੀ ਨਾਲ ਖੜੇ ਨੇ, ਗਰਾਊਂਡ ਦੇ ਕੋਚ ਸਾਹਿਬਾਨ ਆ ਜਿਨ੍ਹਾਂ ਨੇ ਤੁਹਾਨੂੰ ਟ੍ਰੇਨਿੰਗ ਦਿੱਤੀ ਆ,
ਹਾਂ, ਦੇ ਦਿਓ।
ਹਾਂਜੀ।
ਤਾਂ ਕਿੱਦਾਂ ਦਾ ਲੱਗਿਆ, ਇੰਨੀ ਖੁਸ਼ੀ ਮਿਲੀ ਹੈ ਜਿਹੜੀ?
ਬਹੁਤ ਵਧੀਆ ਲੱਗਦਾ ਜੀ ਜਦੋਂ ਖੇਡ ਕੇ ਆਈਦਾ। ਹੁਣ ਅਸੀਂ ਦੋਨੋਂ ਭਰਾ ਖੇਡਣ ਗਏ ਸੀ ਨੈਸ਼ਨਲ 'ਤੇ ਮੈਡਲ ਲੈ ਕੇ ਆਏ ਹਾਂ ਅਤੇ ਸਾਡੇ ਇਲਾਕੇ ਦਾ ਬਹੁਤ ਨਾਮ ਵਧਿਆ, ਸਾਡੇ ਘਰਦਿਆਂ ਦਾ, ਸਾਡੇ ਕੋਚਿਸ ਦਾ, ਸਾਡਾ ਜਿਹੜਾ ਇੱਥੇ ਸੈਂਟਰ ਚੱਲਦਾ, ਇਹਦਾ ਬਹੁਤ ਨਾਮ ਰੋਸ਼ਨ ਹੋਇਆ।
ਜੀ।
ਅ, ਤਾਂ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਨੌਜਵਾਨ ਹਜੇ ਤੱਕ ਨਹੀਂ ਗਰਾਊਂਡ ਨਾਲ ਜੁੜੇ?
ਜੁੜੋ, ਗਰਾਊਂਡ ਨਾਲ ਜੁੜੋ, ਜ਼ਰੂਰੀ ਹੈ।
ਜੀ। ਹਾਂਜੀ ਭੈਣ ਜੀ, ਮਾਵਾਂ ਵਾਸਤੇ ਬਹੁਤ ਵੱਡੀ ਅੱਜ ਅ, ਖੁਸ਼ੀ ਹੈ ਜਿਵੇਂ ਬੱਚਿਆਂ ਨੇ ਨਾਂ ਰੋਸ਼ਨ ਕੀਤਾ।
ਹਾਂਜੀ। ਮਾਵਾਂ ਵਾਸਤੇ ਤੇ ਵੇਖੋ ਜੀ, ਜਦੋਂ ਬੱਚਾ ਛੋਟਾ ਹੁੰਦਾ ਹੈ, ਪਹਿਲਾ ਕਦਮ ਤੁਰਦਾ ਹੈ, ਤੇ ਮਾਂ ਲਈ ਤੇ ਉਹੀ ਖੁਸ਼ੀ ਨਹੀਂ ਸੰਭਲੀ ਜਾਂਦੀ ਜਦੋਂ ਬੱਚਾ ਤੁਰਨਾ ਸਿੱਖਦਾ ਹੈ।
ਜੀ।
ਉਹ ਜਦੋਂ ਬੱਚਾ ਕੋਈ ਅਚੀਵਮੈਂਟ ਹਾਸਲ ਕਰਦਾ ਹੈ ਤੇ ਆਪਾਂ ਆਪਣੀ ਖੁਸ਼ੀ ਜ਼ਾਹਰ ਨਹੀਂ ਕਰ ਸਕਦੇ, ਮਾਪਿਆਂ ਨੂੰ ਜਿੰਨੀ ਖੁਸ਼ੀ ਹੁੰਦੀ ਹੈ।
ਜੀ।
ਸੋ ਮੈਂ ਸਾਰੇ ਮਾਪਿਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਗਰਾਊਂਡ ਨਾਲ ਜੋੜੋ, ਕਿਸੇ ਵੀ ਗੇਮ ਨਾਲ, ਚਾਹੇ ਹਾਕੀ ਹੈ, ਫੁੱਟਬਾਲ ਹੈ। ਇੱਕ ਤਾਂ ਬੱਚੇ ਫਿਜ਼ੀਕਲੀ, ਮੈਂਟਲੀ ਫਿਟ ਰਹਿਣਗੇ ਔਰ ਦੂਸਰਾ ਜਿਹੜਾ ਨਸ਼ੇ ਤੋਂ ਬਚੇ ਰਹਿਣਗੇ। ਔਰ ਬੱਚੇ ਗੇਮ ਵਾਲੇ ਬੱਚੇ ਹਮੇਸ਼ਾ ਨੋਟ ਕਰਿਓ, ਸਟੱਡੀ ਦੇ ਵਿੱਚ ਵੀ ਅੱਗੇ ਹੁੰਦੇ ਨੇ ਆਮ ਬੱਚਿਆਂ ਨਾਲੋਂ।
ਜੀ ਜੀ।
ਸੋ ਬੱਚਿਆਂ ਨੂੰ ਆਪਣੇ ਨੂੰ ਗਰਾਊਂਡ ਨਾਲ ਜੋੜੋ ਔਰ ਬੱਚੇ ਐਵੇਂ ਦੀ ਕੋਈ ਵੀ ਅਚੀਵਮੈਂਟ ਲੈ ਕੇ ਆਉਂਦੇ ਨੇ ਤੇ ਸਾਡੇ ਪਿੰਡ ਦਾ, ਇਲਾਕੇ ਦਾ ਔਰ ਸਪੈਸ਼ਲੀ ਸਾਡੀ ਜਿਹੜੀ ਨਾਮਧਾਰੀ ਅਕੈਡਮੀ ਹੈ, ਨਾਮਧਾਰੀ ਇਲੈਵਨ, ਇਹਦਾ ਨਾਮ ਰੋਸ਼ਨ ਕੀਤਾ ਹੈ, ਸਾਨੂੰ ਬੜਾ ਪ੍ਰਾਊਡ ਫੀਲ ਹੋਇਆ।
ਅ, ਭੈਣ ਜੀ, ਜਿਸ ਤਰ੍ਹਾਂ ਇੱਕ ਤੁਸੀਂ ਸਰਪੰਚ ਹੋ ਪਿੰਡ ਦੇ, ਪੰਚਾਇਤ ਨੂੰ ਜਾਂ ਪਿੰਡ ਨੂੰ ਵੀ ਟਾਈਮ ਦੇਣਾ ਹੁੰਦਾ ਤੇ ਬੱਚਿਆਂ ਨੂੰ ਕਿੱਦਾਂ ਦਾ ਟਾਈਮ ਦਿੱਤਾ, ਕਿਸ ਤਰ੍ਹਾਂ ਇਹ ਮੁਕਾਮ ਹਾਸਲ ਕੀਤਾ ਉਹਨਾਂ ਨੇ?
ਬੱਚਿਆਂ ਵਾਸਤੇ ਤੇ ਵੇਖੋ ਜੀ ਟਾਈਮ ਕੱਢਣਾ ਪੈਂਦਾ ਹੈ।
ਜੀ।
ਬੱਚ ਮਤਲਬ ਹਰ ਬੱਚਾ ਜਿਹੜਾ ਕਿਸੇ ਕੋਈ ਬੁਲੰਦੀ ਤੇ ਪਹੁੰਚਦਾ, ਉਹਦੇ ਪਿੱਛੇ ਸਪੈਸ਼ਲੀ ਉਹਦੀ ਮਦਰ ਦਾ ਤੇ ਬਹੁਤ ਵੱਡਾ ਸਹਿਯੋਗ ਹੁੰਦਾ ਹੈ, ਕਿਉਂਕਿ ਮਾਵਾਂ ਨਾਲ ਘੱਲਣਾ ਕਰਦੀਆਂ ਨੇ, ਸਵੇਰੇ ਉੱਠ ਕੇ ਚਾਰ ਵਜੇ ਇਹਨਾਂ ਨੂੰ ਗਰਾਊਂਡ ਭੇਜਣਾ।
ਜੀ। ਜੀ।
ਔਰ ਜਿੰਨਾ ਚਿਰ ਬੱਚੇ ਸਫ਼ਰ ਕਰਦੇ ਨੇ ਬੱਸਾਂ 'ਚ, ਟ੍ਰੇਨਾਂ 'ਚ, ਮੈਨੂੰ ਨਹੀਂ ਲੱਗਦਾ ਕੋਈ ਵੀ ਮਾਂ ਹੈ ਜਿਹੜੀ ਘਰੇ ਆਰਾਮ ਕਰਦੀ ਹੋਏਗੀ। ਓਨਾ ਚਿਰ ਉਹਦਾ ਮਨ ਸ਼ਾਂਤ ਨਹੀਂ ਹੁੰਦਾ ਜਿੰਨਾ ਚਿਰ ਬੱਚਾ ਕਿਸੇ ਮੰਜ਼ਿਲ ਤੇ ਪਹੁੰਚ ਨਹੀਂ ਜਾਂਦਾ।
ਜੀ।
ਸੋ ਮਾਪਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਔਰ ਇੱਥੋਂ ਦੇ ਮੈਂ ਸਪੈਸ਼ਲੀ ਕੋਚਿਸ ਦਾ thanks ਕਰਾਂਗੀ, ਉਹਨਾਂ ਨੇ ਬੜੀ ਵਧੀਆ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਹੈ ਔਰ ਸੱਚੇ ਪਾਤਸ਼ਾਹ ਜੀ ਇਹਨਾਂ ਦੀ ਕਿਰਪਾ ਦੇ ਨਾਲ ਇੱਥੋਂ ਤੱਕ ਪਹੁੰਚੇ ਨੇ, ਉਹਨਾਂ ਦੀ ਛਤਰ ਛਾਇਆ ਹੇਠ ਹੀ ਸਾਰਾ ਕੁਝ ਹੋਇਆ। ਸੋ ਮੈਂ ਅਪੀਲ ਕਰਾਂਗੀ ਕਿ ਸਾਰੇ ਮਾਪੇ ਆਪਣੇ ਬੱਚਿਆਂ ਨੂੰ ਗਰਾਊਂਡ ਨਾਲ ਜ਼ਰੂਰ ਜੋੜਨ।
ਜੀ ਜੀ। ਆਏ ਸੋਨੀ ਸਾਹਿਬ, ਹਾਂਜੀ, ਬੱਚੇ ਲਗਾਤਾਰ ਗਰਾਊਂਡ ਦੇ ਸਪੋਰਟਸ ਨਾਲ ਵੀ ਜੁੜੇ ਆ ਤੇ ਨਾਮ ਵੀ ਕਮਾ ਰਹੇ ਆ ਦੇਸ਼ ਦਾ। ਠੀਕ ਹੈ।
ਭਾਈ, ਸਭ ਤੋਂ ਪਹਿਲਾਂ ਤੇ ਸਾਨੂੰ ਹਰ ਵਕਤ ਕਵਰੇਜ ਦਿੰਦੇ ਨੇ ਤੇ ਅੱਜ ਸਾਡੇ ਕੋਚ ਸਾਹਿਬਾਨ ਨੇ ਸਾਡੇ ਨਾਲ, ਸੀਨੀਅਰ ਨੇ ਸਾਡੇ, ਸਰਪੰਚ ਸਾਹਿਬ ਸਾਡੇ ਨਾਲ ਨੇ ਤੇ ਸਾਡੇ ਅੱਜ ਜੋ ਮੈਡਲਿਸਟ ਨੇ ਸਾਡੇ, ਉਹ ਵੀ ਸਾਡੇ ਨਾਲ ਨੇ। ਸਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਵੀ ਸਾਡੇ ਗਰਾਊਂਡ ਦੇ ਵਿੱਚ ਇੱਕ ਇਹੋ ਜਿਹੀ ਅਚੀਵਮੈਂਟ ਆਉਂਦੀ ਹੈ।
ਜੀ।
ਇਸ ਤਰ੍ਹਾਂ ਇਹ ਸਾਡੇ ਬ- ਜਿੰਨੇ ਵੀ ਬੱਚੇ ਨੇ, ਨੈਕਸਟ ਜੋ ਵੀ ਸਾਡਾ ਬੱਚਾ ਮੈਡਲ ਲੈ ਕੇ ਆਏਗਾ, ਅਸੀਂ ਯੂਥ ਹਾਕੀ ਕਲੱਬ ਵੱਲੋਂ ਉਹਨਾਂ ਦਾ ਮਾਣ ਸਨਮਾਨ ਕਰਦੇ ਹੀ ਰਹਾਂਗੇ।
ਜੀ ਜੀ ਜੀ। ਤਾਂ ਇਹ ਬੱਚਿਆਂ ਦੇ ਵਿੱਚ ਕਿੱਦਾਂ ਅ, ਜਿਵੇਂ ਅੱਜ ਅ, ਬੱਚੇ ਹਰਿਆਣਾ ਦੇ ਤੇ ਖੇਡ ਕੇ ਮੈਡਲ ਜਿੱਤ ਕੇ ਲਏ ਆ, ਤਾਂ ਇਹਨਾਂ ਬੱਚਿਆਂ 'ਚ ਕੀ ਲੱਗਿਆ ਸੀ ਤੁਹਾਨੂੰ ਕਿ ਬੱਚੇ ਕੋਈ ਕਰ ਸਕਦੇ ਆ?
ਸਰ ਦੇਖੋ, ਬੱਚੇ ਦਾ ਜਦੋਂ ਸਟਾਰਟ ਬੇਸ ਬੰਨ੍ਹਦੇ ਆਪਾਂ, ਬੇਸ ਦੇ ਹਿਸਾਬ ਦੇ ਨਾਲ ਬੱਚਾ ਪਲਦੇ ਵੱਲ ਅੱਜ ਹੋਰ ਕੱਲ੍ਹ ਹੋਰ ਫਰਕ ਪੈਂਦਾ।
ਜੀ।
ਕੁਛ ਬੱਚੇ ਦੇ ਆਪਣੀ ਜਿਹੜੀ ਮਿਹਨਤ ਹੈ ਉਹਦੀ, ਉਹ ਤਾਂ ਇਸ ਮੈਡਲ ਦੇ ਉੱਤੇ ਰੰਗ ਲਾਉਂਦੀ ਆ ਕੇ ਵੀ ਉਹਨੇ ਆਪ ਵੀ ਪਰਸਨਲ ਕੁਛ ਕੀਤਾ ਹੈ।
ਜੀ। ਜੀ ਜੀ।
ਐਕਸਟਰਾ ਗਿਆਰਾਂ ਦੇ ਵਿੱਚੋਂ ਇੱਕ ਪਲੇਅਰ ਨੂੰ ਛੱਡਣਾ ਬਹੁਤ ਔਖਾ ਹੈ ਤੇ ਇਹਨਾਂ ਨੇ ਆਪਣੀ ਪਰਸਨਲ ਮਿਹਨਤ ਵੀ ਬਹੁਤ ਜ਼ਿਆਦਾ ਕੀਤੀ ਹੈ।
ਜੀ।
ਕੋਚਿਸ ਦੀ ਮਿਹਨਤ ਤੇ ਹੈ ਹੀ ਹੈ, ਨਾਲ ਇਹਨਾਂ ਦੀ ਪਰਸਨਲ ਵੀ ਇੱਕ ਮਿਹਨਤ ਹੈਗੀ ਇਹਨਾਂ ਦੀ।
ਅ, ਲਗਾਤਾਰ ਜਿਵੇਂ ਡਿਸਪਲਿਨ 'ਚ ਰਹਿੰਦੇ ਸੀ, ਜਿਸ ਤਰ੍ਹਾਂ ਕੋਚ ਸਾਹਿਬ ਨੇ ਦੱਸਿਆ ਵੀ ਇਹਨਾਂ ਦੇ ਪਹਿਲਾਂ ਜੂੜੇ ਨਹੀਂ ਸੀ, ਮੈਂ ਇਹਨਾਂ ਨੂੰ ਕਿਹਾ ਜੂੜੇ ਰੱਖੇ ਤੇ ਅੱਜ ਪਿੰਡ ਦਾ, ਦੇਸ਼ ਦਾ, ਹਰਿਆਣੇ ਦਾ ਨਾਮ ਰੋਸ਼ਨ ਕੀਤਾ।
ਨਹੀਂ, ਦੇਖੋ, ਇਹ ਤਾਂ ਗੱਲ ਸਹੀ ਹੈ ਵੀ ਜਦੋਂ ਇਹ ਭਗਤ ਸਕੂਲ ਚੋਂ ਆਏ ਹੋਏ ਇਹਨਾਂ ਦੀ ਕਟਿੰਗ ਸੀ ਤੇ ਅਸੀਂ ਜਦੋਂ ਇੱਥੇ ਗਰਾਊਂਡ 'ਚ ਆਏ ਹਾਂ, ਅਸੀਂ ਇਹਨਾਂ ਨੂੰ ਇਹ ਗੱਲ ਕਹੀ ਵੀ ਤੁਸੀਂ ਵਾਲ ਰੱਖੋ, ਸਿੰਘ ਸੱਜੋ।
ਜੀ। ਜੀ।
ਤੇ ਉਸ ਤੋਂ ਬਾਅਦ ਇਹਨਾਂ ਨੇ ਕਟਿੰਗ ਨਹੀਂ ਕੀਤੀ ਤੇ ਅੱਜ ਉਹਦਾ ਇੱਕ ਸ਼੍ਰੇਅ ਇਹਨਾਂ ਦੇ ਪੇਰੈਂਟਸ ਨੂੰ ਵੀ ਜਾਂਦਾ ਵੀ ਜਿਨ੍ਹਾਂ ਨੇ ਇਹਨਾਂ ਨੂੰ ਇਸ ਕਟਿੰਗ ਵਾਲੇ ਬੰਨੇ ਨਹੀਂ ਤੋਰਿਆ ਤੇ ਇੱਕ ਸਿੰਘ ਸੱਜ ਕੇ ਇੱਕ ਸਾਡੇ ਨਾਮਧਾਰੀ ਸੰਤ ਦੇ ਨਾਲ ਜੁੜੇ ਹੋਏ।
ਅ, ਇਹਨਾਂ ਨੂੰ ਦੇਖ ਕੇ ਕੋਈ ਬੱਚਿਆਂ ਤੇ ਅਸਰ ਹੋਊਗਾ ਦੂਜਿਆਂ ਤੇ ਵੀ ਜਿਹੜੇ ਆਪਣੇ ਆਪ ਨੂੰ?
ਵੇਖੋ, ਜੋ ਆਪਾਂ ਨਿੱਕੇ ਨਿੱਕੇ ਉਪਰਾਲੇ ਕਰਦੇ ਆ, ਕਿਸੇ ਜਿਵੇਂ ਮੈਡਲ ਲੈ ਕੇ ਆਉਂਦੇ ਆ, ਜਿਵੇਂ ਆ ਪਿੱਛੇ ਤੁਸੀਂ ਇਹ ਧਿਆਨ ਮਾਰੋ, ਸਾਰੀਆਂ ਸਾਡੀਆਂ ਫੋਟੋਆਂ ਵੀ ਲੱਗੀਆਂ ਹੋਈਆਂ।
ਜੀ।
ਤੇ ਜਦੋਂ ਅਸੀਂ ਮੈਡਲ ਲੈ ਕੇ ਆਉਂਦੇ ਆ, ਸਾਨੂੰ ਵੀ ਕੋਈ ਐਪਰੀਸ਼ੀਏਟ ਕਰਦਾ ਤਾਂ ਅਸੀਂ ਵੀ ਉਹਨਾਂ ਨੂੰ ਐਪਰੀਸ਼ੀਏਟ ਕਰਾਂਗੇ।
ਜੀ।
ਇਹ ਚੀਜ਼ ਨੂੰ ਵੇਖ ਕੇ ਆ ਬੱਚੇ ਵੀ ਐਪਰੀਸ਼ੀਏਟ ਹੋਣਗੇ ਵੀ ਇਹ ਬੱਚੇ ਨੇ ਸੀਨੀਅਰ ਇਹਨਾਂ ਵਾਸਤੇ ਕਰਨਾ ਤੇ ਸਾਡੇ ਵਾਸਤੇ ਵੀ ਕਿਉਂ ਨਾ ਕਰਨਾ। ਤੇ ਅਸੀਂ ਇਹ ਨਿੱਕੇ ਨਿੱਕੇ ਉਪਰਾਲੇ ਇਹਨਾਂ ਵਾਸਤੇ ਕਰਦੇ ਰਹਿਣਗੇ, ਮੈਡਲ ਆਉਂਦਾ ਰਹੇਗਾ, ਅਸੀਂ ਇਹਨੂੰ ਐਪਰੀਸ਼ੀਏਟ ਕਰਦੇ ਰਹਾਂਗੇ।
ਜੀ ਜੀ ਜੀ। ਅ, ਸਰ, ਉੱਥੇ ਕਿੰਨੀਆਂ ਟੀਮਾਂ ਦੇ ਨਾਲ ਖੇਡ ਕੇ ਬੱਚੇ?
ਟੀਮਾਂ ਤੇ ਦੇਖੋ ਜੀ ਆਲ ਇੰਡੀਆ ਹੈ, ਜਿੰਨੀਆਂ ਸਟੇਟ ਆਉਂਦੀਆਂ ਉੱਥੇ ਸਾਰੇ ਨੈਸ਼ਨਲ ਹੈ।
ਜੀ।
ਨੈਸ਼ਨਲ ਦੇ ਵਿੱਚੋਂ ਇੱਕ ਗੋਲਡ ਮੈਡਲ ਲੈ ਕੇ ਆਉਣਾ ਬਹੁਤ ਔਖਾ ਹੈ।
ਜੀ ਜੀ
ਜੋ ਅੱਜ ਇਹਨਾਂ ਦੀ ਜੋ ਮਿਹਨਤ ਹੈ, ਉਹ ਮਿਹਨਤ ਦਾ ਨਤੀਜਾ ਅਸੀਂ ਆਪਾਂ ਸਾਰੇ ਇਕੱਠੇ ਦੇਖ ਹੀ ਰਹੇ ਹਾਂ।
ਜੀ, ਧੰਨਵਾਦ ਜੀ।
Thank you.
ਅੱਛਾ। ਤੁਸੀਂ ਵੀ ਲਗਾਤਾਰ ਗਰਾਊਂਡ ਨਾਲ ਜੁੜੇ ਸੀ, ਇੱਕ ਪਲੇਅਰ ਸੀ, ਤਾਂ ਅੱਜ ਬੱਚਿਆਂ ਨੂੰ ਦੇਖ ਕੇ ਆਪਣਾ ਬਚਪਨ ਵੀ ਯਾਦ ਆਉਂਦਾ ਹੋਣਾ ਜਦੋਂ ਇਹ ਨਾਮ ਕਮਾ ਕੇ ਲਿਆਉਂਦੇ ਆ, ਤੁਹਾਡੀ ਮਿਹਨਤ ਵੀ ਰੰਗ ਲਿਆਈ।
ਨਹੀਂ, ਅਸੀਂ ਤਾਂ ਬੱਚਿਆਂ ਨੂੰ ਚਲੋ ਜਿੰਨਾ ਵੀ ਟਾਈਮ ਆਈਦਾ ਇੰਕਰੇਜ ਕਰੀਦਾ, ਜੋ ਉਹਨਾਂ ਦੀ ਗਲਤੀ ਹੁੰਦੀ ਹੈ, ਚਲੋ ਅਸੀਂ ਇਹਨਾਂ ਨਾਲ ਜ਼ਿਆਦਾ ਖੇਡੇ ਹਾਂ, ਸਾਨੂੰ ਪਤਾ ਲੱਗ ਜਾਂਦਾ ਵੀ ਕਿੱਥੇ ਮਿਸਟੇਕ ਕਰ ਰਹੇ ਨੇ।
ਜੀ।
ਅਸੀਂ ਕੋਸ਼ਿਸ਼ ਕਰੀਦਾ ਵੀ ਨਾਲ ਦੀ ਨਾਲ ਹੀ ਕਰੈਕਟ ਕਰੀਏ ਇਹਨਾਂ ਨੂੰ। ਅ, ਅੱਜ ਵੀ ਸਾਨੂੰ ਚੇਤਾ, ਚਲੋ ਅਸੀਂ ਜਦੋਂ ਪਹਿਲਾਂ ਆਉਂਦੇ ਸੀ ਛੋਟੇ ਛੋਟੇ ਸੀ ਉਦੋਂ, ਪਰ ਉਦੋਂ ਬਾਅਦ ਇਹਨਾਂ ਕਾਫੀ ਆਪਣਾ ਇੰਪਰੂਵ ਕਾਫੀ ਕੀਤਾ ਦੋਵਾਂ ਜਣਿਆਂ ਨੇ ਤੇ ਅੱਜ ਉਹ ਉਹਦਾ ਨਤੀਜਾ, ਚਲੋ ਇਹ ਅੱਜ ਹਰਿਆਣੇ ਵੱਲੋਂ ਖੇਡੇ ਨੇ, ਬੜੀ ਖੁਸ਼ੀ ਦੀ ਗੱਲ ਹੈ, ਸਾਨੂੰ ਮੈਡਲ ਲੈ ਕੇ ਆਏ ਨੇ। ਅ, ਇੰਨਾ ਕੋਈ ਈਜੀ ਨਹੀਂ ਹੁੰਦਾ ਹਰਿਆਣੇ ਵੱਲੋਂ ਖੇਡ ਕੇ ਤੇ ਤੁਸੀਂ ਨੈਸ਼ਨਲ ਚੋਂ ਮੈਡਲ, ਗੋਲਡ ਮੈਡਲ ਲੈ ਕੇ ਆਉਣਾ, ਇਹ ਬੜੀ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ।
ਜੀ।
ਤੇ ਸਾਡੇ ਜੂਨੀਅਰ ਨੇ, ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਚਲੋ ਇਹ ਆਪਣਾ ਮਿਹਨਤ ਕਰਦੇ ਨੇ, ਸਾਨੂੰ ਸੁਣਦੇ ਵੀ ਨੇ। ਇਹ ਨਹੀਂ ਵੀ ਕੁਝ ਬੱਚੇ ਹੁੰਦੇ ਨੇ ਨਹੀਂ ਸੁਣਦੇ ਹੁੰਦੇ, ਪਰ ਇਹ ਸਾਨੂੰ ਸੁਣਦੇ ਨੇ ਵੀ ਕੀ ਗਲਤੀ ਹੈ, ਕੀ ਭਾਜੀ ਕੀ ਕਹਿ ਰਹੇ ਨੇ, ਸਾਨੂੰ ਸੁਣਦੇ ਨੇ ਚੰਗੀ ਤਰ੍ਹਾਂ ਤੇ ਮਿਹਨਤ ਵੀ ਕਰ ਰਹੇ ਨੇ।
ਜੀ।
ਤੇ ਧੰਨਵਾਦ ਤੁਹਾਡਾ ਆਉਣ ਦਾ ਵੀ, ਅ, ਜਿੰਨੇ ਮੀਡੀਆ ਵਾਲੇ ਨੇ, ਮਿਹਰਬਾਨੀ ਤੁਹਾਡੀ।
ਠੀਕ।